ਹਾਂਜੀ, ਮੈਂ ਸਰਪੰਚ ਡਾਕਟਰ ਅਸਮਨੀ ਮਲਹੋਤਰਾ, ਆਬਾਦੀ ਚੰਡੀਗੜ੍ਹ ਤੋਂ। ਜਿਵੇਂ ਕਿ ਮੈਂ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਆਪਣੇ ਪਿੰਡ ਦੇ ਹਾਲਾਤ, ਇਹ ਤੁਸੀਂ ਆਸ ਇਹ ਆਪਣੇ ਸਾਹਮਣੇ ਹੀ ਲਾਈਵ ਦੇਖ ਸਕਦੇ ਹੋ। ਇੱਕ ਘਰ ਦੇ ਮੁਖੀਆ ਵੀ ਮੇਰੇ ਨਾਲ ਹੈਗਾ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਇਹ ਦੇਖੋ ਜੀ, ਮੈਂ ਇਹਨਾਂ ਦੇ ਅੰਦਰ ਵੀ ਤੇ ਇਹਨਾਂ ਦੇ ਬਹੁਤ ਬੁਰੇ ਹਾਲਾਤ ਆ। ਦੇਖੋ, ਹਜੇ ਵੀ ਗਿੱਟੇ ਗਿੱਟੇ ਦੇ ਉੱਪਰ ਇਹਨਾਂ ਦੇ ਘਰ ਗਾਰ ਜੰਮੀ ਪਈ ਹੈ। ਤੇ ਇਹ ਦੇਖੋ, ਇਹਨਾਂ ਦਾ ਸਾਰਾ ਹੀ ਸਮਾਨ ਜੋ ਵੀ ਖਰਾਬ ਹੋ ਚੁੱਕਿਆ ਤੇ ਇਹਨਾਂ ਦੀ ਛੱਤ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਵੀ ਉਹ ਸਾਰਾ ਮਤਲਬ ਕਿ ਪਾਟਿਆ ਪਿਆ। ਇਹ ਇਹਨਾਂ ਦੀ ਜਾਨ ਹੀ ਬੜੀ ਮੁਸ਼ਕਲ ਘਰ ਵਾਲਿਆਂ ਨੇ ਬਚਾਈ ਆ ਆਪਣੀ। ਬਾਕੀ ਇਹਨਾਂ ਦੇ ਇੰਨੇ ਮੰਦੇ ਹਾਲਾਤ ਸੀਗੇ ਕਿ ਕੋਈ ਵੀ ਸਰਕਾਰਾਂ ਮੇਰੇ ਹਿਸਾਬ ਨਾਲ ਇਹਨਾਂ ਦਾ ਕੋਈ ਚਾਰਾ ਨਹੀਂ ਕੀਤਾ ਹੈਗਾ। ਬਾਕੀ ਇਹਨਾਂ ਨੇ ਤੋਂ ਸਰਕਾਰਾਂ ਬਾਰੇ ਵੀ ਗੱਲਬਾਤ ਕਰਦੇ ਆ। ਤੁਸੀਂ ਸਮਾਨ ਦੀ ਲਾਈਵ ਵੀਡੀਓ ਦੇਖ ਸਕਦੇ ਹੋ ਕਿ ਸਾਰਾ ਇਹਨਾਂ ਦਾ ਪੇਟੀਆਂ ਵਿੱਚ ਜੋ ਸਮਾਨ ਥੋੜ੍ਹਾ ਬਹੁਤ ਸੀ, ਸਾਰਾ ਹੀ ਬਰਬਾਦ ਹੋ ਚੁੱਕਿਆ। ਇਹ ਤੁਸੀਂ ਗਾਰ ਹਜੇ ਵੀ ਦੇਖ ਸਕਦੇ ਹੋ ਸਾਡੇ ਪੈਰਾਂ 'ਚ। ਇਹ ਦੂਸਰੇ ਕਮਰੇ ਦੀ ਕਹਿੰਦੇ ਦਿਖਾਉਂਦੇ ਆ, ਥੱਲੇ ਥੱਲੋਂ ਦਿਖਾਉਂਦੇ ਆ। ਇਹ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਹ ਦੇਖ ਸਕਦੇ ਹੋ। ਇੱਧਰ ਵੀ ਇਹ ਵੇਖੋ ਗਾਰ ਕਿੰਨੀ ਕਿੰਨੀ ਹੈਗੀ ਆ। ਸਾਰੇ ਇਹ ਗਾਰ ਹੈਗੀ ਆ। ਵੇਖੋ ਸਾਰਾ ਸਮਾਨ, ਇਹ ਕੰਧਾਂ ਤਿਲਕੀਆਂ ਪਈਆਂ। ਇਹਨਾਂ ਬੜੀ ਮੁਸ਼ਕਲ ਹੀ ਜਾਨ ਬਚਾਈ। ਅਲਮਾਰੀਆਂ ਨੇ ਸਾਰੀ ਪਾਣੀ ਪੈ ਗਏ, ਸਾਰਾ ਸਮਾਨ ਖਰਾਬ ਹੋ ਚੁੱਕਿਆ ਤੇ ਇਹਨਾਂ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਬਹੁਤ ਹੀ ਜ਼ਿਆਦਾ ਮੰਦੀਆਂ ਕੰਡੀਸ਼ਨ ਹੈ। ਤੇ ਇਹਨਾਂ ਨੂੰ ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਥੋੜ੍ਹਾ ਬਾਹਰ ਹੋ ਕੇ ਵੀ ਕੀ ਤੁਹਾਨੂੰ ਕੋਈ ਸਰਕਾਰਾਂ ਵੱਲੋਂ ਹੈਲਪ ਮਿਲਦੀ ਪਈ ਜਾਂ ਕਿੱਦਾਂ ਆ। ਇਹ ਦੇਖ ਸਕਦੇ ਆ ਨਾ ਕੱਪੜੇ ਲੀੜੇ ਜੋ ਵੀ ਖਰਾਬ ਹੋਏ, ਬਾਕੀ ਦੇ ਵਿਚਾਰਿਆਂ ਦਾ ਕੁਛ ਰੁੜ ਗਿਆ, ਮੇਰੇ ਹਿਸਾਬ ਨਾਲ ਕੋਈ ਸਮਾਨ ਤੇ ਬਚਿਆ ਨਹੀਂ ਪਿਆ। ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਚਾਚਾ ਜੀ, ਜਿੱਦਾਂ ਹੁਣ ਮਤਲਬ ਕਿ ਫਲੱਡ ਸਾਡੇ ਪਿੰਡ ਆਇਆ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਨੂੰ ਸਾਨੂੰ ਕੋਈ ਵੀ ਮਦਦ ਨਹੀਂ ਮਿਲੀ ਕਿਸੇ ਸਰਕਾਰ ਕੋਲ, ਕਿਸੇ ਸਰਕਾਰ ਕੋਲ ਮਦਦ ਨਹੀਂ ਮਿਲੀ।
ਮਦਦ ਕੋਈ ਕਿਸੇ ਸਰਕਾਰ ਨੇ? ਹਾਂਜੀ।
ਸਾਰਾ ਸਾਡਾ ਜੋ ਵੀ ਨੁਕਸਾਨ, ਹਰ ਵਾਰੀ ਜੋ ਵੀ ਸਾਡਾ, ਸਾਨੂੰ ਕੋਈ ਮਦਦ ਨਹੀਂ ਦਿੰਦਾ। ਇਸ ਲਈ ਲੈਂਟਰ ਸਾਡਾ ਪਾੜ ਗਿਆ ਸਾਰਾ, ਮਤਲਬ ਕਹਿਣ ਦਾ ਵੀ ਕੱਪੜਾ ਲੀੜਾ ਸਾਰਾ, ਰਾਸ਼ਨ ਪਾਣੀ ਸਾਡਾ ਸਭ ਬਰਬਾਦ ਹੋ ਗਿਆ। ਹਾਂਜੀ, ਲੈਂਟਰ ਬਹਿ ਗਿਆ ਸਾਡਾ, ਸਾਨੂੰ ਕਿਸੇ ਪਾਸੋਂ ਕੋਈ ਆਸਰਾ ਨਹੀਂ ਹੈ।
ਅੱਛਾ, ਮਤਲਬ ਜਿੱਦਾਂ ਹੁਣ ਫਲੱਡ ਪਿਆ ਆ, ਇਹਦੇ ਵਿੱਚ ਤੁਸੀਂ ਜਾਨਾਂ ਬੜੀ ਮੁਸ਼ਕਿਲ ਨਾਲ ਮੰਗਾਈ ਬਚਾਈਆਂ ਹੋਣੀਆਂ।
ਬੜੀ ਮੁਸ਼ਕਲ ਜੀ, ਅਸੀਂ ਤਾਰੀ ਪਾਣੀ ਸੀ ਬਾਹਰ ਵੀ, ਸਾਡੇ ਅੰਦਰ ਹੀ ਗਲ ਗਲ ਪਾਣੀ ਸੀ ਤੇ ਬੜੀ ਮੁਸ਼ਕਲ ਅਸੀਂ ਬਚੇ ਹਾਂ। ਸਟੀਮਰ ਦੇ ਉੱਤੇ ਸਾਨੂੰ ਲਿੱਤਾ ਇਹਨਾਂ ਫੌਜੀਆਂ ਨੇ ਤਾਰੀ ਪਾਣੀ ਵਿੱਚੋਂ।
ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਜਿਹੜਾ ਰੋਟੀ ਪਾਣੀ ਦਾ ਜਾਂ ਉਹ ਤੁਹਾਨੂੰ ਕੋਈ ਪ- ਮਤਲਬ ਸਰਕਾਰਾਂ ਵੱਲੋਂ ਕੋਈ ਹੈਲਪ ਕੀਤੀ ਗਈ ਜਾਂ ਨਹੀਂ ਕੀਤੀ ਗਈ?
ਰੋਟੀ ਪਾਣਾ, ਹਾਂਜੀ, ਸਰਕਾਰਾਂ ਵੱਲੋਂ ਸਾਨੂੰ ਕੋਈ ਰਾਸ਼ਨ ਨਹੀਂ ਆਇਆ। ਸਾਨੂੰ ਲੋਕ ਸੇਵਾ ਕਰ ਰਹੇ ਨੇ, ਟਰਾਲੀਆਂ ਦੇ ਵਿੱਚ ਆ ਰਹੇ ਨੇ, ਜੋ ਵੀ ਸਮਾਨ, ਕੋਈ ਦੁੱਧ ਦੇ ਰਿਹਾ, ਕੋਈ ਦਾਲ ਚੌਲ ਜੋ ਵੀ ਸਾਨੂੰ ਦੇ ਰਿਹਾ ਖਾਣ ਪੀਣ ਵਾਸਤੇ, ਪਾਣੀ ਵਗੈਰਾ ਮੁਹੱਈਆ। ਸਾਨੂੰ ਸਰਕਾਰ ਕੋਲ ਕੋਈ ਵੀ ਮਤਲਬ ਕਹਿਣ ਦਾ ਵੀ ਕੋਈ ਆਸਰਾ ਨਹੀਂ,
ਮਦਦ ਨਹੀਂ। ਅੱਛਾ, ਅਸੀਂ ਘਰਾਂ ਦੇ ਮੁਖੀਆ ਨਾਲ ਮਤਲਬ ਕਿ ਗੱਲਬਾਤ ਕੀਤੀ ਹੈ ਤੇ ਇਹਨਾਂ ਦੱਸਿਆ ਕਿ ਸਾਨੂੰ ਸਰਕਾਰਾਂ ਵੱਲੋਂ ਇੱਕ ਚੁਆਨੀ ਦੀ ਵੀ ਮਦਦ ਕੋਈ ਨਹੀਂ ਹੋਈ ਤੇ ਜੋ ਵੀ ਸਾਨੂੰ ਰੋਟੀ ਪਾਣੀ ਦਾ ਸੀਗਾ ਤੇ ਉਹ ਸਾਨੂੰ ਸੰਸਥਾ ਦੇ ਰਹੀਆਂ, ਗੁਰਦੁਆਰੇ ਤੋਂ ਆ ਰਹੀਆਂ ਟਰਾਲੀਆਂ ਜਾਂ ਕੋਈ ਅਲੱਗ ਪਿੰਡਾਂ ਤੋਂ ਮੁੰਡਿਆਂ ਕਮੇਟੀਆਂ ਬਣਾਈਆਂ, ਉਹ ਆ ਕੇ ਸਾਡੇ ਪਿੰਡਾਂ ਵਿੱਚ ਰਾਸ਼ਨ ਪਾਣੀ ਦਾ ਪ੍ਰੋਵਾਈਡ ਕਰ ਰਹੀਆਂ, ਜਿਵੇਂ ਕਿ ਦੁੱਧ ਹੋ ਗਿਆ, ਲੱਸੀ ਹੋ ਗਈ, ਕੱਚਾ ਰਾਸ਼ਨ ਹੋ ਗਿਆ, ਪੱਕਾ ਰਾਸ਼ਨ ਹੋ ਗਿਆ, ਮਤਲਬ ਹਰ ਇੱਥੇ ਤੱਕ ਕਿ ਡੰਗਰਾਂ ਦੇ ਚਾਰੇ ਤੱਕ ਵੀ ਸਾਨੂੰ ਬਾਹਰੋਂ ਸੰਸਥਾ ਜਿਹੜੀ ਉਹ ਪ੍ਰੋਵਾਈਡ ਕਰਵਾ ਰਹੀ ਹੈ।
ਕੁਛ ਵੀ ਨਹੀਂ ਜੀ ਸਾਨੂੰ ਮਿਲਿਆ ਜੀ। ਹਾਂ, ਬੱਚਿਆਂ ਨੂੰ ਦੁੱਧ ਵਗੈਰਾ ਦੇ ਰਹੇ ਹਾਂ।
ਤੇ ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇੱਕ ਇਹਨਾਂ ਨਾਲ ਹੋਰ ਗੱਲਬਾਤ ਕਰ ਜੋ ਕਿ ਵਿਸ਼ੇ ਦਾ ਇੱਕ ਖਾਸ ਚਰਚਾ ਬਣਿਆ ਹੋਇਆ ਹੈ ਕਿ ਪਾਰਟੀਆਂ ਦਾ ਕਿ ਆਪਾਂ ਜਹਾਜ਼ਾਂ ਰਸਤੇ ਹਰ ਪਿੰਡਾਂ ਵਿੱਚ ਬਹੁਤ ਜ਼ਿਆਦਾ ਰਾਸ਼ਨ ਸੁੱਟਿਆ ਗਿਆ। ਇਹਨਾਂ ਪੁੱਛਦੇ ਹਾਂ ਕਿ ਤੁਹਾਡੇ ਪਿੰਡ ਵਿੱਚ ਕਿੰਨਾ ਕੁ ਰਾਸ਼ਨ ਮਤਲਬ ਸੁੱਟਿਆ ਜਾਂ ਕਿਹੜੇ ਕਿਹੜੇ ਲਿਫਾਫੇ ਸੀਗੇ, ਕਿੰਨੇ ਮਿਲੇ ਆ ਤੁਹਾਨੂੰ?
ਸਾਨੂੰ ਸਾਡੇ ਸਾਡੇ ਕੋਲ ਦੇਖੋ, ਸਾਡੇ ਕੋਲ ਜਹਾਜ਼ ਵਿੱਚੋਂ ਕੋਈ ਵੀ ਰਾਸ਼ਨ ਨਹੀਂ ਸਾਡੇ ਕੋਲ। ਹਾਂਜੀ, ਕੋਈ ਵੀ ਜਿਹੜਾ ਜੇ ਕਿਸੇ ਨੇ ਸੁੱਟਿਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਰਾਸ਼ਨ ਨਹੀਂ, ਜੇ ਸੁੱਟਿਆ ਤੇ ਉਹ ਪਾਣੀ ਦੇ ਵਿੱਚ ਪੈ ਗਿਆ, ਹਾਂਜੀ, ਖਰਾਬ ਹੋ ਗਿਆ, ਕਿਸੇ ਨੂੰ ਫਟ ਗਏ ਲਿਫਾਫੇ, ਕੋਈ ਰਾਸ਼ਨ ਨਹੀਂ ਮਿਲਿਆ।
ਠੀਕ ਹੈ ਜੀ।
ਹਾਂਜੀ, ਤੇ ਬਹੁਤ ਬਰਬਾਦੀ।
ਅੱਛਾ, ਇਹ ਘਰ ਵਾਲਿਆਂ ਦਾ ਕਹਿਣਾ ਇਹ ਹੈ ਕਿ ਜੋ ਮਤਲਬ ਕਿ ਰਾਸ਼ਨ ਪਾਣੀ ਕਹਿੰਦੇ ਕਿ ਅਸੀਂ ਜਹਾਜ਼ਾਂ ਰਾਹੀਂ ਪ੍ਰੋਵਾਈਡ ਕਰ ਰਹੇ ਹਾਂ, ਤੇ ਉਹ ਦੱਸ ਰਹੇ ਆ ਪਿੰਡਾਂ ਵਿੱਚ ਕਿ ਇੱਕ ਪਿੰਡ ਵਿੱਚ ਚਾਰ ਤੋਂ ਪੰਜ ਲਿਫਾਫੇ ਸੁੱਟੇ ਸੀਗੇ ਤੇ ਉਹ ਵੀ ਕਿਸੇ ਦੇ ਹੱਥ ਨਹੀਂ ਆਏ, ਉਹ ਵਗਦੇ ਪਾਣੀ ਵਿੱਚ ਮਤਲਬ ਕਿ ਉਹ ਅੱਗੇ ਨਿਕਲ ਚੁੱਕੇ ਆ।
ਉਹ ਵੀ ਕਿਤੇ ਸੁੱਟਿਆ, ਕਿਤੇ ਨਹੀਂ ਸੁੱਟਿਆ,
ਤੇ ਉਹਦੇ ਵਿੱਚ ਵੀ ਕਈ ਸਾਨੂੰ ਲਿਫਾਫੇ ਮਿਲੇ ਆ ਪਿੰਡ ਵਾਲਿਆਂ ਨੂੰ, ਉਹਦੇ ਵਿੱਚ ਖੋਲ੍ਹ ਕੇ ਦੇਖਿਆ ਗਿਆ ਤੇ ਕੋਈ ਸੌ ਪੰਜਾਹ ਰੁਪਏ ਦਾ ਸਮਾਨ ਸੀਗਾ ਤੇ ਉਸ ਤੋਂ ਜ਼ਿਆਦਾ ਇਹਨਾਂ ਸਰਕਾਰਾਂ ਨੇ ਤੇਲ ਫੂਕ ਦਿੱਤਾ ਹੈਗਾ।
ਬਰਬਾਦ ਕਰ ਗਿਆ।
ਤੇ ਇਹਨਾਂ ਸਰਕਾਰਾਂ ਬਸ ਆਪਣੀ ਇਹ ਵੀਡੀਓ ਬਣਾਉਣ ਦੇ ਚੱਕਰ ਵਿੱਚ ਇਹਨਾਂ ਉਸ ਗੁੰਮਰਾਹ ਕਰਨ ਦੇ ਵਿੱਚ ਪਬਲਿਕ ਨੂੰ ਇਹਨਾਂ ਮਤਲਬ ਕਿ ਇਹ ਚੀਜ਼ ਦੱਸ ਰਹੀ ਹੈ ਕਿ ਆਪਾਂ ਰਾਸ਼ਨ ਵੰਡਿਆ। ਰਾਸ਼ਨ ਇੱਥੇ ਕੋਈ ਨਹੀਂ ਬਣਵਾਇਆ, ਜੋ ਰਾਸ਼ਨ ਹੈਗਾ ਉਹ ਆਮ ਪਬਲਿਕ ਨੇ ਜਾਂ ਗੁਰਦੁਆਰਿਆਂ ਨੇ ਇਹਨਾਂ ਨੇ ਮਤਲਬ ਕਿ ਪ੍ਰੋਵਾਈਡ ਕਰਵਾਇਆ ਸਾਡੇ ਪਿੰਡ ਨੂੰ।
ਸਾਨੂੰ ਸਾਰਿਆਂ ਨੇ ਬਾਹਰੋਂ ਦਿੱਤਾ।
ਤੇ ਸਰਕਾਰ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਪਿੰਡ ਦੇ ਜੋ ਇਹ ਘਰਾਂ ਦੀ ਕੰਡੀਸ਼ਨ ਆ, ਇਹਦੇ ਹਿਸਾਬ ਨਾਲ ਇਹਨਾਂ ਨੂੰ ਕੁਝ ਮੁਆਵਜ਼ਾ ਦਿੱਤਾ ਜਾਵੇ। ਤੇ ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਡਾਕਟਰ ਅਸ਼ਵਨੀ ਮਲਹੋਤਰਾ, ਸਰਪੰਚ ਆਬਾਦੀ ਚੰਡੀਗੜ੍ਹ।